ਤੁਸੀਂ ਹੁਣ ਚਾਹ ਪੀ ਕੇ ਇਹਦਾ ਰਿਵਿਊ ਤੁਸੀਂ ਜੋ ਸੱਚ ਆ ਉਹ ਦੱਸਣਾ।
ਹੂੰ ਓ ਹੋ ਹੋ ਹੋ, ਕੀ ਬਾਤ ਹੈ! ਨਹੀਂ, ਵਾਕਿਆ ਵੀ ਗੱਲਬਾਤ ਆ।
ਬਣੀ ਗੱਲ?
ਮੈਂ ਕਿਹਾ ਨਜ਼ਾਰੇ।
ਨਾਲੇ ਅੱਗ ਸੇਕੋ, ਨਾਲੇ ਚਾਹ ਪੀਓ।
ਮੈਂ ਕਿਹਾ ਪੂਰੇ ਪੂਰੇ।
ਦੱਸ, ਰეკਮੈਂਡ ਕਰਦੇ ਕਿ ਫੇਲ ਕਰਦੇ ਇਹਨੂੰ?
ਜ਼ਬਰਦਸਤ। ਵਾਕਿਆ ਜਿਹੜੀ ਤੁਸੀਂ ਰਾਹ 'ਚ ਗੱਲ ਕਹਿੰਦੇ ਸੀ ਨਾ, ਸਹੀ ਹੀ ਉਹ। ਯਾਰ, ਮੌਸਮ ਬੜਾ ਠੰਡਾ ਹੋਇਆ ਅੱਜ, ਚਾਹ ਪੀਣ ਨੂੰ ਦਿਲ ਕਰਦਾ ਪਿਆ। ਤੇ ਕਦੇ ਦੇਖੋ ਤਾਂ ਚੰਗੀ ਜਿਹੀ ਦੁਕਾਨ ਕੋਈ ਹੈਗੀ ਇੱਥੇ?
ਆ ਡਾਕਟਰ ਸਾਹਿਬ, ਅਸੀਂ ਭੁੰਗੇ ਪਹੁੰਚ ਗਏ ਹਨਾ?
ਹਾਂ, ਭੁੰਗੇ ਇੱਥੇ ਹੈਗੀ ਕੋਈ ਵਧੀਆ ਦੁਕਾਨ?
ਯਾਰ
ਇੱਥੋਂ ਕੋਈ ਚਾਹ ਐ ਕੜਾਕੇਦਾਰ ਮਿਲੇ ਜਿਹੜੀ ਠੰਡ ਦੇ ਵਿੱਚ ਨਜ਼ਾਰੇ ਲਿਆ ਦੇਵੇ।
ਨਜ਼ਾਰੇ ਵਾਲੀ ਚਾਹ ਚਾਹੀਦੀ ਹੈ।
ਨਜ਼ਾਰੇ ਵਾਲੀ ਫੇਰ ਹੀ ਪੀਣ ਦਾ ਫਾਇਦਾ, ਨਹੀਂ ਤਾਂ ਫਿਰ ਬੰਦਾ ਘਰ ਵੀ ਪੀ ਲੈਂਦਾ।
ਪੱਕੀ ਗੱਲ ਆ?
ਲੈ, ਪੱਕੀ ਗੱਲ ਆ ਮਹਾਰਾਜ।
ਚਲੋ ਫੇਰ ਡਾਕਟਰ ਸਾਹਿਬ, ਤੁਹਾਨੂੰ ਅੱਜ ਜਿਹੜੀ ਚਾਹ ਪਿਲਾਉਣੀ ਨਾ ਹੁਣ, ਮੈਨੂੰ ਲੱਗਦਾ ਕਿ ਸ਼ਾਇਦ ਐਸ ਰੋਡ ਐਸ ਰੋਡ ਤਾਂ ਮੈਨੂੰ ਲੱਗਦਾ ਕਿ ਨਿੱਕੀ ਗੱਲ ਕਹਿਤੀ ਮੈਂ, ਹੁਸ਼ਿਆਰਪੁਰ ਦੇ ਵਿੱਚ ਸ਼ਾਇਦ ਉਦਾਂ ਦੀ ਚਾਹ ਨਾ ਕਿਤੇ ਮਿਲੇ।
ਹੂੰ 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 ਅੱਛਾ, ਏਦਾਂ ਦਾ ਕਿਹੜਾ ਬੰਦਾ ਆ ਗਿਆ ਇੱਥੇ ਆਪਣੇ ਏਰੀਏ 'ਚ?
ਇਹ ਬੰਦਾ ਨਹੀਂ, ਇਹ ਪੂਰੀ ਦੀ ਪੂਰੀ ਇੱਕ ਸੁਸਾਇਟੀ ਹੋਈ ਚਾਹ ਬਣਾਉਂਦੀ ਆ।
ਅੱਛਾ, ਸੁਸਾਇਟੀ 'ਚ ਚਾਹ ਪਿਲਾਉਂਗੇ ਅੱਜ ਲੱਗਦਾ।
ਤੁਸੀਂ ਦੇਖੋ, ਤਿੰਨ ਸੌ ਬੰਦੇ ਚਾਹ ਬਣਾਉਂਦੇ ਆ ਇਹ।
ਕਿਆ ਬਾਤ ਹੈ। ਲੰਗਰ ਤਾਂ ਨਹੀਂ ਲਾਇਆ ਉੱਥੇ, ਗੁਰਦੁਆਰੇ ਤਾਂ ਨਹੀਂ ਲੈ ਕੇ ਚੱਲੇ ਹੈਂ?
ਦੇਖੋ ਬਈ ਉਹ ਹੈ,
ਨਹੀਂ ਨਹੀਂ, ਮੈਨੂੰ ਤਾਂ ਏਦਾਂ ਦਾ ਚੱਕਰ ਲੱਗਦਾ।
ਮੈਂ ਇਹ ਕਹਿ ਸਕਦਾ ਵੀ ਉਹ ਤਿੰਨ ਸੌ ਬੰਦਾ ਕਿਸਾਨ ਆ ਉਹ।
ਭਰਾਵਾ, ਮਜ਼ਾਕ ਤਾਂ ਨਹੀਂ ਕਰੀ ਜਾਂਦੇ ਮੇਰੇ ਨਾਲ?
ਮੈਂ ਤੁਹਾਨੂੰ ਬਾਰਡਰ ਤੇ ਨਹੀਂ ਲੈ ਕੇ ਚੱਲਾ।
ਨਹੀਂ ਨਹੀਂ, ਤੁਹਾਡੀ ਗੱਲ ਗੱਲਬਾਤ ਇਦਾਂ ਹੀ ਟੀਚਰਾਂ ਜਿਹੀ ਵਾਲੀ। ਦੇਖਿਓ, ਲੱਸੀ ਨਾ ਕਰਾ ਦਿਓ।
ਲੱਸੀ ਕਰਾਵਾਂਗੇ ਗਰਮੀ 'ਚ, ਪਰ ਹੁਣ ਸਿਆਲ ਆ ਤੇ ਠੰਡ ਦੇ ਵਿੱਚ ਚਾਹ ਹੀ ਚੰਗੀ।
ਅੱਛਾ। ਮੈਂ ਉਹੀ ਤੇ ਕਹਿਣ ਡਿਆ ਵੀ ਮੈਂ ਤਾਂ ਚਾਹ ਹੀ ਮੰਗੀ ਤੁਹਾਡੇ ਕੋਲ, ਤੁਸੀਂ ਟੀਚਰਾਂ ਹੀ ਕਰਨ ਲੱਗ ਪਏ ਹੁਣ ਤਾਂ।
ਤੁਸੀਂ ਆਪ ਹੀ ਕਿਹਾ ਸਪੈਸ਼ਲ ਚਾਹ ਪਿਲਾਉਣੀ ਹੈ।
ਤੇ ਮੈਨੂੰ ਹੁਣ ਕੀ ਪਤਾ ਤੁਸੀਂ ਤਿੰਨ ਸੌ ਬੰਦਾ ਡਾਇਆ ਉੱਥੇ ਚਾਹ ਬਣਾਉਣ।
ਡਾਕਟਰ ਸਾਹਿਬ, ਨਿੱਕੀ ਜੀ ਹਸਤੀ ਥੋੜੀ ਤੁਸੀਂ, ਤਿੰਨ ਸੌ ਬੰਦਾ ਤੁਹਾਡੇ ਲਈ ਚਾਹ ਬਣਾ ਰਿਹਾ ਬੜੇ ਪਿਆਰ ਨਾਲ।
ਨਹੀਂ ਯਾਰ, ਫੇਰ ਵੀ ਮੈਂ ਮੈਨੂੰ ਬੜੀ ਹੈਰਾਨਗੀ ਜੀ ਆਈ ਹੈ ਗੱਲ ਸੁਣ ਕੇ, ਤਿੰਨ ਸੌ ਬੰਦਾ ਚਾਹ ਕਿਹੜੀ ਬਣਾਈ ਜਾਂਦਾ।
ਡਾਕਟਰ ਸਾਹਿਬ, ਉਹ ਸਾਰਿਆਂ ਨੂੰ ਚਾਹ ਬੜੇ ਪਿਆਰ ਨਾਲ ਪਿਲਾਉਂਦੇ ਉਹ।
ਅੱਛਾ।
ਹਾਂ,
ਨਹੀਂ, ਸੱਚੀ ਗੱਲ ਹੈ ਕਿ ਜਾਂ ਉਦਾਂ ਹੀ ਕਰਦੇ ਮੈਂ?
ਉਹ ਮੈਂ ਤੁਹਾਨੂੰ ਸੱਚੀ ਗੱਲ ਕਹਿਣਾ, ਮੈਂ ਝੂਠ ਬੋਲਦਾ ਹੀ ਨਹੀਂ।
ਨਹੀਂ ਯਾਰ, ਮੈਨੂੰ ਮੈਨੂੰ ਯਕੀਨ ਨਹੀਂ ਆਉਂਦਾ ਪਿਆ।
ਡਾਕਟਰ ਸਾਹਿਬ, ਤੁਸੀਂ ਧਿਆਨ ਨਾਲ ਦੇਖੀ ਜਾਇਓ ਇਹ ਏਰੀਆ, ਫਿਰ ਮੁੜ ਕੇ ਮੈਨੂੰ ਇਹ ਨਾ ਕਹੋ ਤਿੰਨ ਸੌ ਬੰਦਾ ਕਿੱਥੇ ਗਿਆ।
ਨਹੀਂ, ਮੈਂ ਵੀ ਤਾਂ ਐਸੇ ਏਰੀਏ 'ਚ ਹੀ ਰਹਿੰਦਾ, ਮੈਂ ਤਾਂ ਦੇਖਿਆ ਨਹੀਂ ਅਜੇ ਤੱਕ।
ਇਹ ਰੋਡ ਦੇ ਉੱਤੇ ਹੀ ਆ।
ਇੱਥੇ ਹੀ ਘੁੰਮਦਾ ਹੁੰਦਾ ਮੈਂ ਵੀ।
ਇਹ ਰੋਡ ਦੇ ਉੱਤੇ ਆ।
ਨਹੀਂ, ਮੈਂ ਵੀ ਤਾਂ ਐਸੇ ਰੋਡ ਤੇ ਘੁੰਮਦਾ ਮਹਾਰਾਜ। ਕਈ ਵਾਰੀ ਹੁਸ਼ਿਆਰਪੁਰ ਜਾਈਦਾ ਤੇ ਕਈ ਵਾਰੀ ਆਈਦਾ ਆ।
ਹਾਂ ਹਾਂ ਹਾਂ, ਅੱਖਾਂ ਖੋਲ ਕੇ ਨਹੀਂ ਤੁਸੀਂ ਘੁੰਮੇ ਵੇ।
ਪਤਾ ਨਹੀਂ ਭਰਾਵਾ ਕਿੱਥੇ ਤੁਸੀਂ ਬਿਠਾਇਆ ਚਾਹ ਵਾਲਾ।
ਇਹ ਬਣਾਵਾਂਗੇ ਵੀ ਪੂਰੀ ਐ ਦੇਸੀ ਸਟਾਈਲ 'ਚ
ਅੱਛਾ।
ਤੇ ਹੋਊਗੀ ਵੀ ਉਹ ਇਦਾਂ ਵੀ ਇਸ ਮਿੱਟੀ ਦੇ ਵਿੱਚੋਂ ਬਣੀ ਹੋਊਗੀ ਚਾਹ।
ਅੱਛਾ।
ਉਹ ਤੁਸੀਂ ਇਹ ਨਾ ਕਹੋ ਵੀ ਡਾਕਟਰ ਆਪਣੀਆਂ ਫਿਲਾਸਫੀਆਂ ਘੋਲਣ ਲੱਗ ਪਿਆ।
ਮੈਂ ਤਾਂ ਉਹੀ ਤਾਂ ਹੈਰਾਨ ਹੋਈ ਜਾਂਦਾ, ਮੈਨੂੰ ਲੱਗਦਾ ਮੇਰੇ ਨਾਲ ਟੀਚਰਾਂ ਹੀ ਕਰੀ ਜਾਂਦੇ, ਤੁਸੀਂ ਗੇਮ ਹੀ ਖੇਡੀ ਜਾਂਦੇ।
ਆਪ ਹੀ ਗਿਆ ਚਾਹ ਪਿਲਾ।
ਜਾ ਕੇ ਜਾ ਕੇ ਭਾਵੇਂ ਗੁਰਦੁਆਰੇ ਬਾੜ ਦੇ।
ਚਲੋ ਦੇਖਦੇ ਆ ਹੁਣ ਕਿੱਥੇ ਗੱਡੀ ਵੜਦੀ ਆ। ਪਰ ਬੜੀ ਇੰਟਰਸਟਿੰਗ ਚੀਜ਼ ਆ ਡਾਕਟਰ ਸਾਹਿਬ, ਇਹ ਚਾਹ ਵਾਲਾ ਬੰਦਾ ਤਾਂ ਪ੍ਰਾਈਮ ਮਿਨਿਸਟਰ ਵੀ ਬਣ ਸਕਦਾ।
ਹੁਣ ਤੁਸੀਂ ਤਾਂ ਗੱਲ ਹੀ ਇਦਾਂ ਦੀ ਕਰ ਦਿੱਤੀ ਤਾਂ ਹੁਣ ਬੰਦਾ ਕਵੇ ਕੀ ਤੁਹਾਨੂੰ।
ਚਲੋ ਤੁਹਾਨੂੰ ਫਿਰ ਚਾਹ ਪਿਲਾਉਣੇ ਫਿਰ।
ਹੂੰ।
ਸਾਰਾ ਏਰੀਆ ਇਦਾਂ ਜਿੱਦਾਂ ਕਿਤੇ ਅਸੀਂ ਤੁਸੀਂ ਆਪ ਦੱਸੋ ਕਿੱਦਾਂ ਦਾ ਏਰੀਆ ਲੱਗਦਾ ਤੁਹਾਨੂੰ ਆ?
ਭਾਜੀ, ਇੱਥੇ ਤਾਂ ਗੁਰਦੁਆਰਾ ਵੀ ਹੈ ਨਹੀਂ, ਤਾਂ ਚਾਹ ਕਿੱਥੋਂ ਪਿਲਾਉਣੀ ਤੁਸੀਂ?
ਇਹ ਜੰਗਲ 'ਚ ਮੰਗਲ ਲਾਇਆ ਆਇਆ ਸੀ।
ਹੈਂ, ਉਹੀ ਤਾਂ ਮੈਂ ਦੇਖਦਾ ਪਿਆ ਵੀ ਤੁਸੀਂ ਕਿੱਥੇ ਲੈ ਕੇ ਆ ਗਏ ਮੈਨੂੰ।
ਡਾਕਟਰ ਸਾਹਿਬ, ਤੁਹਾਨੂੰ ਵੇਰਕਾ ਦੇ ਲੈ ਕੇ ਲੈ ਕੇ ਆਂਦਾ।
ਹੂੰ।
ਇਧਰਲੇ ਪਾਸੇ ਵੇਰਕਾ।
ਹਾਂਜੀ ਹਾਂਜੀ, ਆਹ ਇਹ ਤਾਂ ਮੈਂ ਕਈ ਵਾਰੀ ਦੇਖਿਆ ਵੇਰਕਾ। ਆਹ ਹਲਦੀ ਵਾਲੇ ਆ ਬੈਠੇ, ਫੈਪਰੋ ਵਾਲੇ।
ਅੱਛਾ, ਪੈਪਰ ਵਾਲੇ ਆ ਇਹ।
ਫੈਪਰੋ, ਹਲਦੀ, ਗੁੜ, ਸ਼ਹਿਦ, ਸ਼ਹਿਦ ਵੀ ਮਿਲਦਾ ਇੱਥੇ।
ਚਲੋ ਅੱਜ ਤੁਹਾਨੂੰ ਸ਼ਹਿਦ ਵੀ ਮਿਲਦਾ ਨਾ।
ਹਾਂ, ਇਹ ਚੀਜ਼ਾਂ ਦਾ ਪਤਾ ਆ।
ਹਾਂ, ਤੁਹਾਨੂੰ ਨਾ ਹੁਣ
ਅੱਛਾ, ਉਹ ਨਵਾਂ ਬੋਰਡ ਕੋਈ ਲੱਗਾ, ਕੁੱਲੜ ਚਾਹ, ਦੇਸੀ ਗੁੜ ਵਾਲੀ ਸਪੈਸ਼ਲ ਗਰਮ।
ਹਾਂ ਹਾਂ ਹਾਂ, ਅਸੀਂ ਹੁਣ ਗੱਡੀ ਉਹਨੂੰ ਮੋੜੀਏ ਕਿ ਇੱਧਰ ਰੋਕੀਏ?
ਅੱਛਾ, ਇੱਥੇ ਦੀ ਗੱਲ ਕਰਦੇ ਤੁਸੀਂ?
ਮੈਂ ਕਹਿੰਦਾ ਉੱਥੇ ਮੋੜੀਏ ਨਾ।
ਨਹੀਂ, ਇੱਥੇ ਲੱਗ ਕੋਲ ਹੀ ਲੈ ਜਾਂਦੇ ਆ।
ਚਲੋ
ਅੱਛਾ, ਇੱਥੇ ਪਿਲਾਉਣੀ ਚਾਹ ਤੁਸੀਂ?
ਇੱਥੇ ਹੀ ਬੁਲਾਵਾਂਗੇ, ਹੋਰ ਕਿੱਥੇ ਜਾਣਾ।
ਇਹ ਨਵਾਂ ਖੁੱਲਿਆ, ਹੁਣ ਖੁੱਲਿਆ?
ਇਹ ਐਕਸਕਲੂਸਿਵ ਵੀਡੀਓ ਦੇ ਨਾਲ ਅਸੀਂ ਦਰਸ਼ਕਾਂ ਦੇ ਨਾਲ ਸਾਂਝ ਪਾਵਾਂਗੇ।
ਅੱਛਾ, ਕਿਆ ਬਾਤ ਹੈ।
ਡਾਕਟਰ ਸਾਹਿਬ, ਠੰਡ ਦਾ ਵੀ ਮਜ਼ਾ।
ਇੱਥੇ ਪਿਲਾਉਣੀ। ਇਹ ਤਿੰਨ ਸੌ ਬੰਦਿਆਂ ਨੇ ਅਹ, ਚਾਹ ਬਣਾਉਂਦੇ ਪਏ ਇੱਥੇ ਹੈ।
ਤਿੰਨ ਸੌ ਬੰਦਿਆਂ ਦੁਆਰਾ ਬਣਵਾਈ ਜਾ ਰਹੀ ਆ।
ਅੱਛਾ,
ਇਹ ਇੱਕ ਫਾਰਮਰ ਸੁਸਾਇਟੀ ਆ।
ਠੀਕ ਹੈ ਠੀਕ ਹੈ।
ਇਹਨਾਂ ਦਾ ਨਵਾਂ ਇਨੀਸ਼ੀਏਟਿਵ ਆ ਕਿ ਗੁੜ ਇੱਥੇ ਪੈਦਾ ਕਰਦੇ ਆ ਤੇ ਗੁੜ ਵਾਲੀ ਚਾਹ ਵੀ ਇਹਨਾਂ ਨੇ ਇੱਥੇ ਕਰ ਲਈ।
ਅੱਛਾ, ਤਾਂ ਲਿਖਿਆ ਪੈਪਰੋ ਦੇਸੀ ਗੁੜ ਸ਼ੱਕਰ ਦਾ ਵੇਲਣਾ। ਇਹ ਦੇਸੀ ਗੁੜ,
ਉਹ ਅੱਗੇ ਲਿਖਿਆ ਕੀ ਹੈ ਡਾਕਟਰ ਸਾਹਿਬ? ਦੇਸੀ ਗੁੜ ਵਾਲੀ
ਦੇਸੀ ਗੁੜ ਵਾਲੀ ਸਪੈਸ਼ਲ ਗਰਮ ਚਾਹ, ਕੁੱਲੜ ਚਾਹ।
ਕੁੱਲੜ ਚਾਹ। ਅੱਛਾ, ਕੁੱਲੜ ਦੇ ਵਿੱਚ ਡਾਕਟਰ ਸਾਹਿਬ ਤੁਹਾਨੂੰ ਨਾਲੇ ਚਾਹ ਪਿਲਾਵਾਂਗੇ।
ਕੁੱਲੜ ਚਾਹ। ਨਹੀਂ, ਅੱਗੇ ਇੱਥੇ ਆਪਣੇ ਉਦਾਂ ਕੁੱਲੜ ਵਾਲੀ ਚਾਹ ਮਿਲਦੀ ਨਹੀਂ ਇੱਥੇ, ਹਨਾ?
ਇਸ ਰੋਡ ਤੇ ਹੈ ਹੀ ਨਹੀਂ,
ਹੈ ਹੀ ਨਹੀਂ, ਹੁਸ਼ਿਆਰਪੁਰ ਵੀ ਹੈ ਨਹੀਂ,
ਹੁਸ਼ਿਆਰਪੁਰ ਦੇ ਵਿੱਚ ਕਿਤੇ ਨਾ ਕਿਤੇ ਹੋਊਗੀ ਹੋਊਗੀ।
ਪਰ ਮੈਂ ਮੈਂ ਦੇਖੀ ਨਹੀਂ ਅਜੇ ਤੱਕ।
ਹਾਂ,
ਨਹੀਂ ਤਾਂ ਸਪੈਸ਼ਲ ਚੀਜ਼ ਹੋਵੇ ਤਾਂ ਪਤਾ ਲੱਗ ਹੀ ਜਾਂਦਾ ਬੰਦੇ ਨੂੰ।
ਹੋਰ ਵੀ ਠੀਕ ਠਾਕ ਹੋ?
ਹੋਰ ਮਹਾਰਾਜ, ਕਿੱਦਾਂ, ਚਾਹ ਪਿਲਾਓਗੇ ਅੱਜ?
ਠੀਕ ਠਾਕ।
ਹੂੰ,
ਚਾਹ ਸਾਨੂੰ ਪਿਲਾਉਣੀ ਆ ਤੁਸੀਂ ਅੱਜ। ਅੱਛਾ, ਤੇ ਕਿੱਦਾਂ ਫੇਰ ਮਜ਼ਾ ਲਿਆਇਆ ਹੈ, ਗਰਮੀ ਦੇ ਅਹਿਸਾਸ ਕੀਤਾ ਇੱਥੇ ਠੰਡ ਦੇ ਵਿੱਚ ਤੰਦੂਰ ਹੈ।
ਹਾਂਜੀ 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 ਹਾਂਜੀ। ਹਾਂ, ਜ਼ਰੂਰ, ਜਿੱਦਾਂ ਮਰਜ਼ੀ ਹੱਥ ਵੀ ਸੇਕੋ, ਚਾਹ ਬਣਾਓ ਜਿੱਦਾਂ ਮਰਜ਼ੀ। ਹਾਂਜੀ ਹਾਂਜੀ।
ਓਏ ਹੋਏ ਹੋਏ। ਅੱਛਾ, ਸਾਨੂੰ ਚਾਹ ਹੁਣ ਤੁਸੀਂ ਕਿਹੜੀ ਪਿਲਾਣੀ ਹੈ?
ਚਾਹ ਤੁਹਾਨੂੰ ਵਧੀਆ ਬਣਾਵਾਂਗੇ, ਲੌਂਗ ਇਲਾਇਚੀਆਂ ਪਾ ਕੇ, ਦਾਲਚੀਨੀ ਤੇ ਅਦਰਕ ਪਾ ਕੇ ਵਧੀਆ ਚਾਹ ਬਣਾਵਾਂਗੇ।
ਹਾਂ,
ਹਾਂਜੀ।
ਕੀ ਬਾਤ।
ਗੁੜ ਪਾਉਣਾ ਕਿ ਖੰਡ ਪਾਉਣੀ ਹੈ?
ਗੁੜ ਗੁੜ ਪਾਉਣਾ ਜੀ, ਗੁੜ ਨਾਲ ਵਧੀਆ ਚਾਹ ਬਣਦੀ ਆ।
ਇਹ ਦੁੱਧ ਦੁੱਧ ਪਾਊਡਰ ਵਾਲਾ ਕਿ ਦੁੱਧ ਵਾਲਾ ਆ?
ਹਾਂਜੀ ਹਾਂਜੀ। ਦੁੱਧ ਦੂਆ ਇਹ ਹੈ ਜੀ ਆਪਣੇ ਵਧੀਆ ਵੇਰਕਾ ਵਾਲਿਆਂ ਦਾ।
ਆ ਅੱਛਾ, ਵੇਰਕਾ ਦਾ ਜਿਹੜਾ ਬੂਥ ਆ, ਯਾਨੀ ਕਿ ਉੱਥੋਂ ਹੀ ਇੱਥੇ ਹੈ।
ਹਾਂਜੀ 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 ਉਹ ਤੋਂ
ਕੀ ਬਾਤ ਹੈ। ਚਲੋ ਫੇਰ ਸਾਨੂੰ ਆ ਦੇਸੀ ਤਰੀਕਾ,
ਹਾਂਜੀ ਹਾਂਜੀ, ਇਹ ਦੇਖ ਕੇ ਤਰੀਕਾ ਦੇਸੀ।
ਕੋਈ ਗੈਸ ਨਹੀਂ,
ਨਹੀਂ, ਕੋਈ ਗੈਸ ਨਹੀਂ ਜੀ, ਭੱਠੀ ਤੇ ਹੀ।
ਕੋਈ ਦੂਜਾ ਕੋਲਾ ਨਹੀਂ।
ਨਹੀਂ, ਕੋਈ ਦੂਜਾ ਕੋਲਾ ਨਹੀਂ। ਹਾਂਜੀ ਹਾਂਜੀ।
ਕੀ ਬਾਤ ਹੈ। ਚਲੋ ਫੇਰ ਸਾਨੂੰ ਬਣਾ ਕੇ ਪਿਲਾਓ ਜੀ।
ਚਲੋ ਠੀਕ ਹੈ ਜੀ।
ਕਿੱਦਾਂ ਕਰਦੇ ਫੇਰ ਵੀ ਸਾਨੂੰ ਦੱਸੋ।
ਆਹ ਦੇਖੋ ਜੀ, ਆਹ ਪਹਿਲਾਂ ਲੌਂਗ ਇਲਾਇਚੀਆਂ ਪਾਉਣੀਆਂ ਥੋੜ੍ਹੀਆਂ। ਹਾਂਜੀ।
ਅੱਛਾ,
ਆਹ ਲੌਂਗ ਇਲਾਇਚੀਆਂ ਪਾਤੀਆਂ।
ਹਾਂ,
ਉਸ ਤੋਂ ਬਾਅਦ ਅਸੀਂ ਪੱਤੀ ਪਾਉਣੀ ਜੀ, ਚਾਹ ਪੱਤੀ।
ਅੱਛਾ,
ਹਾਂਜੀ।
ਤੇ ਆਹ ਚਾਹ ਪੱਤੀ ਹੋ ਗਈ, ਹਾਂਜੀ।
ਠੀਕ ਆ ਜੀ।
ਉਸ ਤੋਂ ਬਾਅਦ ਗੁੜ ਪਾਉਣਾ ਜੀ।
ਅੱਛਾ, ਗੁੜ ਫਿਰ ਇੱਥੇ ਫੈਪਰੋ ਹੀ ਬਣਾਉਂਦੇ ਆ?
ਹਾਂਜੀ ਹਾਂਜੀ ਹਾਂਜੀ, ਫੈਪਰੋ ਚ ਜੀ, ਫੈਪਰੋ।
ਬਹੁਤ ਚੰਗਾ।
ਹਾਂਜੀ ਹਾਂਜੀ, ਆਹ ਗੁੜ ਪਾਉਣਾ ਹੈ ਜੀ, ਹਾਂਜੀ।
ਵੇਰਕਾ ਦਾ?
ਹਾਂਜੀ, ਦੁੱਧ ਵੇਰਕਾ ਦਾ ਜੀ, ਹਾਂਜੀ।
ਫੈਪਰੋ ਦੇ ਵਿੱਚ ਗੁੜ?
ਹਾਂਜੀ ਹਾਂਜੀ, ਗੁੜ।
ਕਿਉਂਕਿ ਮੈਂ ਇੱਕ ਇੱਥੇ ਦਰਸ਼ਕਾਂ ਨੂੰ ਦੱਸ ਦਵਾਂ ਵੀ ਮੈਂ ਇਸ ਵੇਲੇ ਫੈਪਰੋ ਦਾ ਐਡਵਾਈਜ਼ਰ ਵੀ ਆ ਤੇ ਟ੍ਰੇਨਿੰਗ ਅਫਸਰ ਵੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਤਿੰਨ ਸੌ ਫਾਰਮਰਾਂ ਦਾ ਨਵਾਂ ਉਦਮ ਆ ਡਾਕਟਰ ਸਾਹਿਬ।
ਠੀਕ ਹੈ ਜੀ।
ਇਹ ਇਨੀਸ਼ੀਏਟਿਵ ਦੇਖ ਦੇਖੋ ਵੀ ਬੜਾ ਇੱਕ ਅਲੱਗ ਆ।
ਜੀ।
ਇੱਕ ਚਾਹ ਬਣਾਉਂਦੇ ਬਣਾਉਂਦੇ ਜੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਪ੍ਰਧਾਨ ਮੰਤਰੀ ਤੱਕ ਪੋਸਟ ਤੱਕ ਜਾ ਸਕਦੇ ਆ, ਤੇ ਫਾਰਮਰ ਜਦੋਂ ਚਾਹ ਬਣਾ ਕੇ ਇਹਦਾ ਰੋਡ ਦੇ ਉੱਤੇ ਗੁੜ ਵਾਲੀ ਵੇਚਣ ਲੱਗ ਪਿਆ, ਇਹ ਕੰਮ ਕੋਈ ਮਾੜਾ ਨਹੀਂ।
ਹੂੰ ਬਿਲਕੁਲ ਬਿਲਕੁਲ। ਕੰਮ ਕੋਈ ਵੀ ਨਹੀਂ ਮਾੜਾ ਹੁੰਦਾ।
ਮਿਹਨਤ ਦੀ ਥੋੜੀ ਕਮਾ ਲਓ, ਪਰ ਮਿਹਨਤ ਵਾਲੀ ਕਮਾਓ।
ਬਿਲਕੁਲ। ਬਿਲਕੁਲ ਸਹੀ ਗੱਲ।
ਇਹ ਹੁਣ ਮੈਨੂੰ ਦੱਸੋ ਭਾਈ ਸਾਹਿਬ, ਇਹਦੇ ਵਿੱਚ ਹੁਣ ਚਾਹ ਦੇ ਵਾਲੇ ਤੁਸੀਂ ਦੇ ਤੇ ਇਦਾਂ ਵੀ ਜਿੱਦਾਂ
ਹਾਂਜੀ ਹਾਂਜੀ, ਹੁਣ ਇਹ 'ਚ ਦੁੱਧ ਪਾਉਣਾ ਜੀ।
ਜਿੱਦਾਂ ਬੰਦੇ ਨੂੰ ਗਿੱਚੀਓਂ ਫੜ ਕੇ ਢਾਇਆ ਹੁੰਦਾ ਹੈ।
ਹਾਂਜੀ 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 ਹਾਂਜੀ।
ਅੱਛਾ, ਇਹਦੇ 'ਚ ਹੁਣ ਦੁੱਧ ਪਾਉਂਗੇ?
ਹੁਣ ਦੁੱਧ ਪਾਉਂਗੇ, ਹਾਂਜੀ।
ਹੂੰ, ਕੀ ਬਾਤ ਹੈ, ਦੁੱਧ ਵਾਲਾ ਕੰਜੂਸੀ ਨਹੀਂ ਹੈ।
ਹਾਂਜੀ ਹਾਂਜੀ, ਦੁੱਧ ਤਾਂ ਕੋਈ ਨਹੀਂ।
ਮਿੱਠਾ ਪੱਤੀ ਤੇਜ਼ ਤਾਂ ਦੁੱਧ ਦਾ ਪਰਹੇਜ਼ ਕਹਿੰਦੇ ਹੁੰਦੇ ਆ, ਪਰ ਇੱਥੇ ਦੁੱਧ ਵੀ
ਓਏ ਹੋਏ ਹੋਏ ਹੋਏ, ਦਾ ਸਾਹਿਬ ਬੜੀ ਜਲਦੀ ਆ ਗਈ ਯਾਰ।
ਹਾਂ, ਲਓ ਜੀ, ਹੁਣ ਦੁੱਧ ਪਾਉਣ ਲੱਗੇ ਜੀ।
ਆਹ ਦੇਖੋ ਕਿੱਦਾਂ
ਜੀ ਜੀ,
ਲੈ।
ਪੈ ਗਿਆ ਜੀ।
ਐ ਸਿਰਾ ਕਰਾ ਦੂੰਗੇ ਤੁਸੀਂ ਫੇ ਯਾਰ, ਸਮੈਲ ਹੀ ਬੜੀ ਚੰਗੀ ਆ ਰਹੀ ਹੈ।
ਹਾਂਜੀ ਹਾਂਜੀ।
ਹਾਂ, ਬਹੁਤ ਵਧੀਆ ਖੁਸ਼ਬੂ ਆਉਂਦੀ ਪਈ।
ਇਹ ਡਾਕਟਰ ਸਾਹਿਬ, ਚਾਹ ਤਾਂ ਅਸੀਂ ਬਹੁਤ ਨਹੀਂ ਪੀਦੀ, ਇਹ ਹੁਣ ਤੁਸੀਂ ਪੀ ਕੇ ਸਾਨੂੰ ਨਾ ਦੱਸਣਾ ਵੀ ਆ।
ਦੇ ਦਿਓ ਢੱਕਣ।
ਨਹੀਂ, ਅੱਜ ਦੇਖਦੇ ਆ ਕੀ।
ਤੁਸੀਂ ਮੈਨੂੰ ਕਿਹਾ ਸਪੈਸ਼ਲ ਚਾਹ ਪਿਲਾਉਣੀ ਹੈ।
ਨਹੀਂ, ਮੈਂ ਤਾਂ ਰਸਤੇ 'ਚ ਕਹਿੰਦਾ ਹੁੰਦਾ, ਮੈਂ ਕਿਹਾ ਮਜ਼ਾਕ ਹੀ ਕਰਦੇ ਪਏ, ਇੱਥੇ ਕਿੱਥੇ ਚਾਹ ਮਿਲਦੀ ਹੈ ਵਧੀਆ।
ਸਾਡਾ ਆਪਣਾ ਅਫਸਰ ਪੀ ਕੇ ਗਿਆ ਰੋਡ ਤੋਂ, ਆਪਣਾ ਅਫਸਰ ਸਾਡਾ ਵੱਡਾ, ਉਹ ਵੀ ਕਹਿੰਦਾ ਬਹੁਤ ਵਧੀਆ ਚਾਹ ਭਾਈ ਬਣਾਉਂਦੇ ਜੀ।
ਹਾਂ, ਅੱਛਾ,
ਹਾਂਜੀ ਹਾਂਜੀ।
ਚਲੋ ਬਹੁਤ ਚੰਗਾ, ਬਹੁਤ ਚੰਗਾ। ਅੱਛਾ ਭਾਜੀ, ਆਪਾਂ ਕਸਟਮਰ ਨੂੰ ਫੇਰ ਇੱਥੇ ਬੈਠਣ ਦੇ ਲਈ ਆ ਇੰਤਜ਼ਾਮ ਕੀਤਾ ਹੋਇਆ ਆ।
ਹਾਂਜੀ ਹਾਂਜੀ ਹਾਂਜੀ, ਬੈਠਣੇ ਤੇ ਹਾਂਜੀ।
ਇਹਨੂੰ ਆ ਫੜੋ ਢੱਕਣ ਨੂੰ, ਇਹਨੂੰ ਤੁਸੀਂ ਦੇਖੋ ਕਿਉਂਕਿ ਮੈਂ ਇਹਦਾ ਐਕਸਪਰਟ ਨਹੀਂ।
ਇਹ ਦਰਸ਼ਕਾਂ ਨੂੰ ਦੱਸ ਵੀ ਦੋ ਹੈ ਕਿੱਥੇ, ਕਿਹੜੀ ਜਗ੍ਹਾ ਆ।
ਮੈਂ ਤੁਹਾਡਾ ਬਿਲਕੁਲ ਦੇਖੋ ਜੀ, ਅੰਦਰ ਆ ਕੇ ਦੱਸਦੇ ਆ।
ਘੱਲੋ ਕੋਈ ਬੰਦੇ।
ਡਾਕਟਰ ਸਾਹਿਬ ਆਓ, ਇੱਕ ਤਾਂ ਵਾਰੀ ਨਿਗਾਹ ਤਾਂ ਮਾਰੋ ਤੈਨੂੰ।
ਮੈਂ ਲੈ ਕਿਆ ਬਾਤ, ਬਹਿ ਜਾ ਬਹਿ ਜਾ ਕੀਤੀ ਪਈ ਹੈ।
ਇੱਥੇ ਬੈਠੋ, ਇੱਥੇ ਅਹਿਸਾਸ ਲਗਭਗ ਐ ਨਹੀਂ ਹੁੰਦਾ ਜਿੱਦਾਂ ਅਸੀਂ ਕਿਸੇ ਹੋਰ ਹੀ ਕੰਟੀਨੈਂਟ ਤੇ ਪਹੁੰਚ ਗਏ ਹੁੰਦੇ ਆ।
ਝੌਂਪੜੀ ਬਹੁਤ ਵਧੀਆ ਬਣਾਈ ਹੈ। ਹੂੰ ਮੈਂ ਕਹਿੰਦਾ ਸੜਕ ਰੋਡ ਤਾਂ ਚੱਲਦੀ, ਪਰ ਇੱਧਰ ਨੂੰ ਦੇਖਾਂਗੇ ਤਾਂ ਜੰਗਲ, ਇੱਧਰ ਵੀ ਜੰਗਲ ਆ ਤੇ ਪਿੱਛੇ ਵੀ ਜੰਗਲ ਆ, ਇੱਧਰ ਵੀ ਸਾਰੇ ਘੁ- ਘੁਮਾਓ ਕੈਮਰਾ ਦੇਖ।
ਮਨਸੂਰੀ ਵਾਂਗੂ ਨਹੀਂ ਲੱਗਦਾ?
ਮੈਂ ਕਿਹਾ ਇੱਦਾਂ ਹੀ ਲੱਗਦਾ ਜਿੱਦਾਂ ਅਸੀਂ ਹਿਮਾਚਲ ਜਾ ਕੇ ਹੁੰਦੇ ਹੈ।
ਹਾਂ, ਪਰ ਦੇਖੋ ਮਨਸੂਰੀ ਵਰਗਾ ਹਾਲ ਆ।
ਇਹ ਦਰਸ਼ਕ ਵੀਰੋ, ਇਹ ਰੋਡ ਜਿਹੜਾ ਹੈਗਾ ਨਾ ਹੁਸ਼ਿਆਰਪੁਰ ਤੋਂ ਦਸੂਹਾ ਰੋਡ ਆ ਜੀ।
ਹਾਂ,
ਹੈ ਇਹਦੇ ਲਾਗੇ ਅਹ, ਕੰਗਬਾਈ ਪੈ ਜਾਂਦਾ ਪਿੰਡ ਤੇ।
ਕੰਗਮਾਈ ਆ, ਭੁੰਗਾ ਹਰਿਆਣਾ।
ਹਾਂ, ਭੁੰਗਾ ਹਰਿਆਣੇ ਦੇ ਲਾਗੇ, ਭੁੰਗੇ ਦੇ ਤੇ ਹਰਿਆਣੇ ਦੇ ਸੈਂਟਰ ਜੇ ਚ ਕਹਿ ਸਕਦੇ ਆਪਾਂ, ਜਿੱਥੇ ਕਿ ਵੇਰਕਾ ਪਲਾਂਟ ਆਉਂਦਾ ਆਪਣਾ।
ਹਾਂ, ਵੇਰਕਾ ਦਾ ਇਹ ਬੂਥ ਆ ਇੱਥੇ, ਸੇਲਿੰਗ ਪੁਆਇੰਟ ਆ।
ਹਾਂਜੀ ਹਾਂਜੀ, ਹਾਂ, ਇਹਦੇ ਨਾਲ ਹੀ ਬਿਲਕੁਲ ਹੈਗਾ ਹੈ। ਇਹ
ਇਹ ਇਹ ਡਾਕਟਰ ਸਾਹਿਬ ਸਾਡਾ ਫੈਪਰੋ ਦਾ ਆਊਟਲੈਟ ਆ।
ਹੂੰ
ਇਹਦੇ ਵਿੱਚ ਗੁੜ ਸ਼ੱਕਰ ਮਿਲਦਾ, ਇਹ ਡਾਕਟਰ ਸਾਹਿਬ ਜਿਹੜੀ ਕਨੋਪੀ ਲੱਗੀ ਹੋਈ ਹੈ, ਇਹਦੇ ਨਾਲ ਹੀ ਖੋਖਾ ਹੈ ਇੱਕ।
ਜੀ ਜੀ ਜੀ।
ਇਹ ਸਾਡਾ ਇੱਕ ਆਊਟਲੈਟ ਆ।
ਜੀ ਜੀ।
ਇੱਥੇ ਹਰ ਤਰ੍ਹਾਂ ਦੀ ਜਿਹੜੀ ਚੀਜ਼ ਅੰਦਰ ਮਿਲਦੀ, ਉਹ ਇੱਥੇ ਮਿਲੇਗੀ।
ਤੇ ਗੁੜ ਵੀ, ਸ਼ੱਕਰ ਵੀ, ਦਾਲਾਂ, ਸ਼ਹਿਦ।
ਹਾਂਜੀ, ਜੀ। ਇਹ ਤੁਸੀਂ ਦੇਖੋ ਵੀ ਇੱਕ ਨਵਾਂ ਇਨੀਸ਼ੀਏਟਿਵ ਆ।
ਚਾਹ ਤਾਂ ਮੈਨੂੰ ਲੱਗਦਾ ਤਿਆਰ ਹੋ ਗਈ ਹੈ।
ਹਾਂਜੀ ਹਾਂਜੀ, ਹੋ ਗਈ ਤਿਆਰ।
ਉਬਾਲਾ ਆ ਗਿਆ ਭਾਜੀ?
ਹਾਂਜੀ, ਆ ਗਿਆ ਵਾਲਾ ਜੀ।
ਕਿਆ ਬਾਤ ਹੈ, ਲੈ ਦੇਖ ਕਿੱਦਾਂ ਉਬਲਦੀ ਤੰਦੂਰ ਤੇ ਚਾਹ ਹੈ।
ਓਏ ਹੋਏ ਹੋਏ ਹੋਏ!
ਮੈਂ ਨਾ ਦੇਖ ਕੇ ਉਦਾਂ ਹੀ ਖੁਸ਼ਬੂ ਦੇ ਨਾਲ ਹੀ ਹੈ।
ਇਹ ਆ ਸਾਡਾ ਹੁਸ਼ਿਆਰਪੁਰ ਪੰਜਾਬ ਵਾਲਿਆਂ ਦਾ ਪਿਆਰ ਹੈ।
ਇਹਦੇ ਚਾਹ ਦੀ ਖੁਸ਼ਬੂ ਨਾਲ ਹੀ ਬੰਦਾ ਖਿੜ ਜਾਂਦਾ, ਮੈਂ
ਜਿੱਦਾਂ ਉਹ ਕਹਿੰਦੇ ਨਾ, ਪਾਕਿਸਤਾਨ ਇੰਡੀਆ ਦਾ, ਹਿੰਦੁਸਤਾਨ ਦਾ ਪਿਆਰ।
ਅੱਛਾ, ਇਹ ਉਹਦੇ ਚ ਕੁੱਲੜ ਚ ਪਾ ਕੇ ਪਿਲਾਉਂਗੇ ਸਾਨੂੰ?
ਚਲੋ ਜੀ, ਸਾਨੂੰ ਫਿਰ ਹੁਣ ਪਾਓ ਜੀ।
ਪਿਲਾਓ ਜੀ ਕੁੱਲੜ ਚ ਫਿਰ। ਅੱਜ ਦੇਖੀਏ ਤੁਹਾਡੀ ਚਾਹ ਪੀ ਕੇ, ਫਿਰ ਦੱਸੀਏ ਵੀ ਸਵਾਦ ਕਿੱਦਾਂ ਦਾ ਆ।
ਓਏ ਹੋਏ ਹੋਏ!
ਇਹ ਖੁਸ਼ਬੂ ਬਹੁਤ ਵਧੀਆ ਚਾਹ ਦੀ ਮੈਨੂੰ ਤਾਂ।
ਮਿੱਟੀ ਮਹਿਕਦੀ ਮਿੱਟੀ।
ਮੈਂ ਮੈਨੂੰ ਤਾਂ ਖੁਸ਼ਬੂ ਬਹੁਤ ਪਸੰਦ ਆਈ ਚਾਹ ਦੀ।
ਡਾਕਟਰ ਸਾਹਿਬ, ਹਲੋ।
ਕੀ ਬਾਤ ਹੈ!
ਤੁਸੀਂ ਹੁਣ ਚਾਹ ਪੀ ਕੇ ਇਹਦਾ ਰਿਵਿਊ ਤੁਸੀਂ ਜੋ ਸੱਚ ਆ ਉਹ ਦੱਸਣਾ।
ਹੂੰ ਓ ਹੋ ਹੋ ਹੋ, ਕੀ ਬਾਤ ਹੈ! ਨਹੀਂ, ਵਾਕਿਆ ਵੀ ਗੱਲਬਾਤ ਆ।
ਬਣੀ ਗੱਲ?
ਮੈਂ ਕਿਹਾ ਨਜ਼ਾਰੇ।
ਨਾਲੇ ਅੱਗ ਸੇਕੋ, ਨਾਲੇ ਚਾਹ ਪੀਓ।
ਮੈਂ ਕਿਹਾ ਪੂਰੇ ਪੂਰੇ।
ਡਾਕਟਰ ਸਾਹਿਬ, ਰეკਮੈਂਡ ਕਰਦੇ ਕਿ ਫੇਲ ਕਰਦੇ ਇਹਨੂੰ?
ਜ਼ਬਰਦਸਤ। ਵਾਕਿਆ ਜਿਹੜੀ ਤੁਸੀਂ ਰਾਹ 'ਚ ਗੱਲ ਕਹਿੰਦੇ ਸੀ ਨਾ, ਸਹੀ ਸੀ ਉਹ।
ਭਾਜੀ, ਸਤਿ ਸ਼੍ਰੀ ਅਕਾਲ ਜੀ।